ਬਜ਼ੁਰਗੋ, ਤੁਹਾਡਾ ਨਾਮ ਕੀ ਆ? ਇਹਦੇ ਨਾਲ ਕੀ ਰਿਸ਼ਤਾ ਸੀ ਜਿਹਦੀ ਮੌਤ ਹੋਈ ਆ ਜਾਂ ਕਿਹਦੇ ਵੱਲੋਂ ਮਾਰਿਆ ਗਿਆ ਵਾ? ਇਹ ਸਾਰੀ ਵਿਆਖਿਆ ਦਿਓ।
ਇਹ ਮੇਰਾ ਨਾਂ ਹਰਜੀਤ ਸਿੰਘ ਹੈ ਜੀ। ਜਿਹੜਾ ਮਾਰਿਆ ਗਿਆ ਬੱਚਾ, ਉਹ ਮੇਰਾ ਭਤੀਜਾ ਸੀ, ਛੋਟੇ ਭਾਈ ਦਾ ਲੜਕਾ ਸੀ, ਸੰਦੀਪ ਸਿੰਘ ਦੀਪੂ ਉਹਦਾ ਨਾਂ ਹੈ। ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਉਹ।
ਕਿਹਦੇ?
ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਸੀ ਇਹਦਾ।
ਹੂੰ।
ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ।
ਹੂੰ। ਹੂੰ।
ਮੁੰਡੇ ਨੇ ਇੱਕ ਦੋ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੇ ਉਹਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ, ਤੇ ਮੈਂ ਪੁੱਛਿਆ, ਮੈਂ ਕਿੱਥੇ ਗਿਆ?
ਠੀਕ ਹੈ।
ਇਹ ਆਂਦੀ ਕੰਮ ਤੇ ਘੱਲਿਆ ਪੁਣੇ।
ਠੀਕ ਹੈ।
ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਸਾਲਾਂ ਬਾਅਦ ਫਿਰ ਇਹ ਕਾਬੂ ਆਇਆ?
ਇਹ ਬਾਰਾਂ ਸਾਲ ਹੋ ਗਏ ਸਾਹਿਬ, ਆਹ ਦਸਵੇਂ ਮਹੀਨੇ ਜਾ ਕੇ ਬਾਰਾਂ ਸਾਲ ਹੋ ਜਾਣੇ।
ਮਤਲਬ ਮਤਲਬ ਫਿਰ ਜੇ ਕਹਿ ਲਿਆ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ ਬਾਰਾਂ ਸਾਲ ਬਾਅਦ ਰੂੜੀ।
ਆਹ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ। ਉਹ ਇਹਨੂੰ ਕਿਸੇ ਫੜਾਇਆ ਵੀ ਨਹੀਂ, ਆਪੇ ਹੀ ਮਰ ਗਏ ਨੇ, ਆਪੇ ਹੀ ਫੜੇ ਗਏ ਨੇ ਹਿਸਾਬ ਨਾਲ। ਮੈਂ ਤਾਂ ਫਿਰਨ ਜੋਗਾ ਨਹੀਂ ਹਾਂ ਤੇ ਆਪੇ ਹੀ ਇਹਨਾਂ ਦਾ ਅੱਗੇ ਆ ਗਿਆ ਪਾਪ।
ਹੂੰ। ਕੀ ਕੀ ਸਮਝਦੇ ਹੋ, ਕਲਯੁੱਗ ਦਾ ਦੌਰ ਆ, ਇੱਕ ਮਾਂ ਨੇ ਪੁੱਤ ਹੀ ਮਾਰਤਾ ਆਪਣਾ?
ਉਹ ਤੇ ਹੁਣ ਸਮਝਣਾ ਕੀ ਹੈ ਜੀ, ਪਤਾ ਹੀ ਹੈ ਜੋ ਹੈ ਬਣ ਗਿਆ, ਜੋ ਮਾੜਾ ਮਾੜਾ ਹੀ ਹੈ, ਮਾੜਾ ਦਾ ਰਿਜ਼ਲਟ ਮਾੜਾ ਹੀ ਰਹਿਣਾ।
ਤੁਹਾਡੇ ਭਰਾ ਦੀ ਵੱਡੇ ਦੀ ਜਦੋਂ ਨਾਲ ਵਿਆਹੀ ਸੀ, ਉਹਨਾਂ ਦੀ ਕਿੱਦਾਂ ਮੌਤ ਹੋਈ ਸੀ?
ਉਹ ਤਾਂ ਬਿਮਾਰ ਹੋ ਕੇ ਮਰਿਆ ਸੀ।
ਅੱਛਾ।
ਨਾ ਸ਼ੂਗਰ ਹੋ ਗਈ ਸੀ।
ਹੂੰ।
ਛੋਟਾ ਸੀ ਭਰਾ, ਹੱਥੀਂ ਪਾਲਿਆ ਸੀ ਮੈਂ, ਵੱਡਾ ਨਹੀਂ।
ਹੂੰ।
ਤੇ ਉਹ ਤੇ ਗਿੱਤਰੇ ਵਿਚਾਰਾ ਮਰ ਗਿਆ।
ਕਿ- ਕਿੱਥੋਂ ਫੜ ਕੇ ਲਿਆਂਦਾ ਫਿਰ ਇਹਨਾਂ ਨੂੰ ਹੁਣ?
ਹੁਣ ਤੇ ਇਹਨਾਂ ਨੂੰ ਜਲੰਧਰੋਂ ਫੜਿਆ ਮੇਰੇ ਖਿਆਲ ਨਾਲ। ਮੁੰਡਾ ਇੱਥੋਂ ਦਾ ਹੀ ਹੈ, ਸਤਨਾਮ ਸਿੰਘ ਬਿਹਾਰੀ ਆਂਦੇ।
ਪਿੰਡ ਦਾ ਹੀ? ਤੇ ਇਹ ਜਗ- ਜਗ੍ਹਾ ਜਿੱਥੇ ਨੱਪਿਆ ਗਿਆ, ਇਹ ਜਗ੍ਹਾ ਕਿੱਥੇ ਦੀ ਆ, ਕੋ ਕੀ ਸੀ ਇੱਥੇ ਪਹਿਲਾਂ?
ਹਾਂ, ਪਿੰਡ ਦਾ ਹੀ ਆ। ਜਗ੍ਹਾ ਇਹ ਸਾਡਾ ਘਰ ਹੀ ਹੈ ਜੀ।
ਅੱਛਾ।
ਹਾਂ, ਗ- ਮੈਂ ਵੀ ਇੱਥੇ ਪਹਿਲਾਂ ਰਹਿੰਦਾ ਰਿਹਾ।
ਠੀਕ ਹੈ।
ਅਸੀਂ ਦੋਵੇਂ ਭਰਾ ਇੱਥੇ ਹੀ ਰਹਿੰਦੇ ਸੀ।
ਹੂੰ।
ਮਾੜੇ ਜਿਹੇ ਅਸੀਂ ਗੁੱਸੇ ਗੁੱਸੇ ਹੋਏ ਤੇ ਮੈਂ ਥਾਂ ਲੈ ਕੇ ਤੇ ਵੱਖਰਾ ਛੱਤ ਲਿਆ।
ਠੀਕ ਹੈ।
ਤੇ ਇਹ ਸਾਡੀ ਮਾਂ ਦਾ ਘਰ ਸੀ, ਆ ਮਾਂ ਨੂੰ ਬੈਠ ਪਾ ਕੇ ਦਿੱਤੀ, ਮਾਂ ਇੱਥੇ ਰਹਿੰਦੀ।
ਠੀਕ ਹੈ। ਜਦੋਂ ਨਜਾਇਜ਼ ਸੰਬੰਧ ਬਣੇ ਭਰਜਾਈ ਦੇ ਇਸ ਮੁੰਡੇ ਦੇ ਨਾਲ, ਉਦੋਂ ਭਰਜਾਈ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਉਮਰ ਸੀ?
ਉਮਰ ਦਾ ਤੇ ਇਹਨਾਂ ਦਾ ਹੁਣ ਨਹੀਂ ਨਾ ਪਤਾ ਸਾਨੂੰ, ਉਮਰ ਇਹਨਾਂ ਦੀ ਕਿੰਨੀ ਹੈ ਤੇ ਕਿੰਨੀ ਨਹੀਂ।
ਹੂੰ।
ਪਰ ਇਹ ਹੈ ਤਾਂ ਗਲਤ ਹੀ ਜੋ ਕੁਛ ਵੀ ਹੈ। ਜੇ ਹੋ ਹੈ ਵੀ ਇਸ ਸੰਬੰਧ ਤੇ ਚਲੇ ਜਾਂਦੇ, ਮੁੰਡਾ ਤੇ ਨਾ ਮਾਰ।
ਹੂੰ। ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ।
ਕਿਸ ਤਰੀਕੇ ਦਾ?
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਜੀਤ ਕੌਰ।
ਜੀਤ ਕੌਰ ਜੀ, ਕਿੰਨੀ ਉਮਰ ਆ ਆਪਣੀ?
ਸੱਠ ਸਾਲ।
ਤੇ ਇਹ ਕੀ ਭਾਣਾ ਵਾਪਰ ਗਿਆ? ਕਿਉਂ ਆਪਣੇ ਪੁੱਤ ਨੂੰ ਮਾਰ ਕੇ ਤੁਸੀਂ ਏਦਾਂ?
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ।
ਹੂੰ।
ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ ਸੀ, ਇਹ ਜ਼ਬਰਦਸਤੀ ਆਉਂਦਾ ਸੀ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ,
ਹਾਂਜੀ।
ਮੁੰਡਾ ਕੁਮਾਰ।
ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ,
ਹਾਂ,
ਭਗੌੜੇ ਤੇ ਦੋਵੇਂ ਹੋਏ।
ਭਗੌੜੇ ਤੇ ਤੁਸੀਂ ਦੋਵੇਂ ਹੋ।
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
ਪੰਦਰਾਂ ਕੁ ਸਾਲ, ਚੌਦਾਂ ਪੰਦਰਾਂ ਸਾਲ।
ਤੇ ਰਹਿਮ ਨਹੀਂ ਆਇਆ ਮਨ ਤੇ? ਪੰਦਰਾਂ ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ ਕਿ ਇਸ਼ਕ ਛਾਇਆ ਸੀ ਉਦੋਂ?
ਗਲਤੀ ਹੋ ਗਈ।
ਹੈਂ, ਹੁਣ ਤੁਸੀਂ ਗਲਤੀ ਮੰਨ ਰਹੇ ਹੋ, ਗਲਤੀ ਹੋ ਗਈ, ਉਦੋਂ ਨਹੀਂ ਗਲਤੀ ਮਹਿਸੂਸ ਹੋਈ?
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਇਹ ਪਰਚਾ ਦਰਜ ਹੋਇਆ ਅ, ਤਿੰਨ ਸੌ ਚੌਂਹਠ ਅ, ਚੌਂਤੀ ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਹੀ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ, ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ, ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਹੈ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ। ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ। ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। ਗਿਆਰਾਂ ਸਾਲਾਂ ਬਾਅਦ ਅੱਜ ਮਾਣਯੋਗ ਡੀਆਈਜੀ ਬਾਰਡਰ ਰੇਂਜ ਸ- ਡਾਕਟਰ ਨਾਨਕ ਸਿੰਘ ਜੀ ਆਈਪੀਐਸ ਔਰ ਐਸਐਸਪੀ ਸੁਹੇਲ ਕਾਸਿਮ ਮੀਰ, ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਅ, ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਜ਼ ਨੂੰ ਅਰੈਸਟ ਕਰ ਰਹੇ ਸੀ, ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ, ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੁਕੱਦਮੇ ਪ- ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦੇ ਵਿੱਚ ਡੈਥ ਹੋ ਗਈ ਸੀਗੀ, ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ ਹੋਈ ਸੀਗੀ, ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ ਤੇਰਾਂ ਚੌਦਾਂ ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ, ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਆ ਬੇਟੇ ਦੀ।